ਉਹ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਮਾਲ ਪੁੱਠਾ ਪਿਆ ਬੈਠਾ ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੱਕਿਆ ਨਾ ਉਹ ਸਮਾਨ ਹੀ ਵਿੱਚ ਇਹਨਾਂ ਦੇ ਬੱਚੇ ਦੀ ਜਿਹੜੀ ਮੈਡੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ ਕਿ ਕੀੜੇ ਤੱਕ ਪਏ ਬੱਚਿਆਂ ਦੇ ਉਹ ਇਹਨਾਂ ਨੇ ਉਹਨੂੰ ਦਾਨ ਵਿੱਚੋਂ ਕਿਹਨੇ ਕੀਤੇ ਆ ਤੇ ਉਹਦੇ ਇਲਾਜ ਕਰਾਉਣ ਵਾਸਤੇ ਪਰ ਕਿਹੇ ਦਾ ਉਸ ਵੀ ਗੱਡੀ ਆ ਸਾਧਨ ਆ ਪੈਹਾ ਵਾ ਘੜੀ ਆ ਮੋਬਾਈਲ ਆ ਉਸ ਨੂੰ ਬਚਾਉਣਾ ਕਰ ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਤੇ ਮਿਹਨਤ ਤੇ ਕਿੱਦਾਂ ਲਹਿਆ ਜੋ ਮਾਲਕ ਨੇ ਦਿੱਤਾ ਮੇਰੀ ਆਸ ਹੁਣ ਹੀ ਜਿੱਥੇ ਤੱਕ ਮੈਨੂੰ ਮਾਲਕ ਨੇ ਬਿਠਾਇਆ ਚਾਹੇ ਮੇਰਾ ਪਹਿਰਾਵਾ ਸਾਡੀ ਕਿਰਪਾ ਨਾਲ ਸਾਡਾ ਬੜੀ ਕਿਰਪਾ ਗੁਰੂ ਰਾਮਦਾਸ ਜੀ ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੀ ਇਛਤ ਕੋ ਮੰਗੋ ਜਿੰਨੂੰ ਮੰਗੋ ਦਿਲੋਂ ਮੰਗੋ ਇਛਤ ਕੋ ਮੰਗੋ ਜਿੰਨੂੰ ਮੰਨਦੇ ਤੈਹ ਦਿਲੋਂ ਮੰਨੋ ਤੂੰ ਉਸ ਨੂੰ ਉਹ ਮੰਗੋ ਤੁਹਾਨੂੰ ਮਿਲੇਗਾ 100% ਮਿਲੇਗਾ ਮੇਰਾ ਨਾਮ ਪਰਮਜੀਤ ਸਿੰਘ ਸਾਬਕਾ ਫੌਜੀ ਫਰਗਾ ਚੁੜੀਆਂ ਵਾਰਡ ਨੰਬਰ 1 ਹਵੇਲੀਆਂ ਮੈਂ ਪੌਣੇ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰੋਫਿਟ ਦੇ ਲੋ ਅਜੇ ਤੱਕ ਕੰਮ ਕਰਦਾ ਨਹੀਂ ਲੱਗਾ ਤੇ ਮੈਂ ਕਿਸੇ ਨੂੰ ਮਕਾਨ ਦਿਖਾਉਣ ਦੇ ਬਹਾਨੇ ਵੈਸੇ ਬਾਜ਼ਾਰ ਚੱਕਰ ਲਾਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰਮਾਲ ਪੁੱਠਾ ਪਿਆ ਆ ਤੇ ਮੈਂ ਚੋਕੇ ਤੇ ਥੋੜਾ ਖੋਲ ਮੈਂ ਬੈਠਾ ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੱਕਿਆ ਜਾਂ ਹੋਰ ਸਮਾਨ ਵਿੱਚ ਉਹ ਫਿਰ ਮੈਂ ਲੱਗੇ ਜਾ ਕੇ ਪੁੱਛਿਆ ਤੇ ਉਹ ਕਹਿੰਦੇ ਵੀ ਇੱਥੋਂ ਮਾਰਾ ਹੋਣੀ ਜੂਸ ਪੀ ਗਈ ਹੈ ਤੋਂ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ ਫਿਰ ਮੈਂ ਵੀ ਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਬਰੁੱਸਤ ਬਿਗਾਰ ਤੋਂ ਫਿਰ ਮੈਂ ਆਪਣੇ ਮਾਮਦੇ ਨਾਲ ਸੀਧੇ ਲੈ ਕੇ ਇੱਥੇ ਮੈਂ ਵੀ ਮਾਮਦੇ ਦਾ ਪੈਸਾ ਕਿਹਦਾ ਇਸੋ ਨਹੀਂ ਸਾਉ ਘਮਾਇਆ ਪੀ ਜਦੋਂ ਨੂੰ ਪੈਸੇ ਮੋੜ ਮਿਲੀ ਆ ਤੇ ਇਹਦਾ ਆਪਣਾ ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਾਂ ਨੇ ਵੀਡੀਓ ਤੇ ਚਾਰਕ ਕਰਕੇ ਤੁਹਾਨੂੰ ਜਿਹਨਾਂ ਦੇ ਪੈਸੇ ਤੁਹਾਨੂੰ ਕੋਈ ਚਾਉਣਾ ਕੀ ਆਪਾਂ ਕੋ ਰਾਮਦਾਸ ਦੀ ਬੜੀ ਕਿਰਪਾ ਜੇ ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ ਜੋ ਮਾਲਕ ਨੇ ਦਿੱਤਾ ਮੇਰੀ ਆਸ ਹੋਣੀ ਜਿੱਦ ਤੱਕ ਮੈਂ ਮੈਨੂੰ ਮਾਲਕ ਨੇ ਬਿਠਾਇਆ ਚਾਹੇ ਮੇਰਾ ਪਹਿਰਾਵਾ ਸਤਿਗੁਰ ਦੀ ਕਿਰਪਾ ਨਾਲ ਸਾਡਾ ਬੜੀ ਕਿਰਪਾ ਗੁਰੂ ਰਾਮਦਾਸ ਦੀ ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੀ ਈਸ਼ਟ ਕੋ ਮੰਗੋ ਜਿੰਨੂੰ ਵੀ ਮੰਗੋ ਦਿਲੋਂ ਮੰਗੋ ਈਸ਼ਟ ਕੋ ਮੰਗੋ ਜਿੰਨੂੰ ਮੰਨ ਦਿੱਤੇ ਹੈ ਦਿਲੋਂ ਮੰਨੋ ਤੇ ਉਸ ਨੂੰ ਕੋ ਮੰਗੋ ਤੁਹਾਨੂੰ ਮਿਲੇਗਾ 100% ਮਿਲੇਗਾ ਫਿਰ ਕਿਸੇ ਦਾ ਕੁਝ ਵੀ ਗੱਡੀ ਆ ਸਾਧਨਿਆ ਪੈਸਾ ਵਾ ਘੜੀ ਆ ਮੋਬਾਈਲ ਆ ਉਸ ਨੂੰ ਪਚਾਉਣਾ ਕਰੋ ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਤੇ ਮਿਹਨਤ ਤੇ ਕਿਦਾਂ ਲਹਿਆ ਹੁਣ ਜੋ ਇਹਨਾਂ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਤੇ ਇਹਨਾਂ ਦੇ ਬੱਚੇ ਦੀ ਜਿਹੜੀ ਪ੍ਰੈਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ ਇਹ ਕੀੜੇ ਤੱਕ ਪਏ ਬੱਚਿਆਂ ਦੇ ਤੋਂ ਇਹਨਾਂ ਨੇ ਉਹਨੂੰ ਦਾਨ ਵਿੱਚੋਂ ਕਿਸ ਨੇ ਕੀਤਾ ਆ ਕਿ ਉਹਦੇ ਇਲਾਜ ਕਰਾਉਣ ਵਾਸਤੇ ਤੋਂ ਕਿਹੜੀ ਰੂਹ ਨੇ ਕਿਸੇ ਦਿਲੋਂ ਵੀ ਦਾਨ ਕੀਤਾ ਹੈਗਾ ਵੀ ਇਹਨਾਂ ਨੂੰ ਬਿਰਤ ਬਣਾਈ ਤੇ ਫਿਰ ਮੈਂ ਉਦੇ ਕਿਦੋਂ ਕਿਤੇ ਦਰਗਾਹ ਦੇ ਮਾਲ ਪ੍ਰਮਾਨ ਹੋਏ ਆ ਜੀ ਤਾਂ ਫਿਰ ਮੈਂ ਸੋਨੀ ਸਾਹਿਬ ਕੋਲ ਆਇਆ ਵੀ ਇਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾ ਕਰੋ ਫਿਰ ਉਹ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਆਪਾਂ ਕੋਲ ਕੰਟੈਕਟ ਹੋਇਆ ਤੇ ਜਿਹੜੀ ਮਾਇਆ ਪੰਚੋਨੀ ਕੀਤੀ ਆਪਾਂ ਨੇ ਮੈਨੂੰ ਪਤਾ ਹੀ ਨਹੀਂ ਮੇਰੇ ਨਾਲ ਗੋਡੇ ਚ ਗਿਆ ਪਾਈ ਪਹਿਲਾਂ ਮੈਂ ਹਸਤਾਲ ਗਈ ਸੀ ਜਾ ਕੇ ਦਵਾਈ ਖਾ ਕੇ ਸੌਂ ਗਈ ਮੈਂ ਘੰਟੇ ਦੋ ਘੰਟੇ ਡੇਢ ਘੰਟੇ ਬਾਅਦ ਬੇਕੇ ਆ ਕੋਲੀਆ ਕੋ ਘਰ ਪਰੌਣਾ ਆਇਆ ਮੈਂ ਇਸ ਤਰ੍ਹਾਂ ਪਰਸ ਤੋਂ ਕੋਲੀਆ ਵਿੱਚ ਬਤਵਾਈ ਹੈ ਨਹੀਂ ਐਨੋ ਕਾਕੇ ਨੂੰ ਫੋਨ ਕੀਤਾ ਜਾਂਦਾ ਮੈਨੂੰ ਵੀ ਪਤਾ ਕਿੱਥੇ ਮੈਨੂੰ ਗਾਲਾਂ ਕੱਢਣ ਦਾ ਵੀ ਜਾਂਦਾ ਮੈਂ ਦਾਦੂ ਜੀ ਫਿਰ ਉਹਨੇ ਚਰਨ ਬਨਬੋਟੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਹੈ ਤੇ ਇਹਨਾਂ ਦਾ ਨਾਮ ਲੈ ਕੇ ਨੌ ਮਰੀ ਨੇ ਅੰਗੀ ਵੀ ਉੱਥੇ ਦੁਕਾਨ ਤੇ ਚਲ ਜਾਈ। ਫਿਰ ਇੱਥੇ ਹਾਂਜੀ ਮੈਨੂੰ ਤੇ ਇਹ ਵੀ ਨਹੀਂ ਮੈਨੂੰ ਜਿੱਦਾਂ ਬੰਦਾ ਬੰਦਲ ਜਾਂਦਾ ਕੁਝ ਮੁੰਡੇ ਕਰਕੇ ਟੈਨਸ਼ਨ ਤੇ ਆ ਵੱਡਾ ਬੇਟੇ ਦੀ ਡੈਥ ਹੋ ਗਈ ਆ ਇਹਦਾ ਵੀ ਜਵਾਬ ਦੇਤਾ ਸੀ ਡਾਕਟਰਾਂ ਤੇ ੱਟਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ ਇਹ ਇਹ ਨੂੰ ਵੇਖਣਾ ਨਹੀਂ ਚਾਹਤੇ ਕਿ ਇਹਨਾਂ ਲੱਗਾਂ ਵਟਾ ਦੇ ਦੋਏ ਤੁਸੀਂ ਰਣ ਹਜੇ ਰੇਲਵੇ ਸਟੇਸ਼ਨ ਸ਼ਹਿਰ ਨੰਬਰ ਵਾਟ ਪਹਿਲੇ ਕਦਮਾਂ ਦੇ ਲੱਗੇ ਘਰ ਮੇਰੇ ਤੇ ਇਹਨਾਂ ਦਾ ਇਹਨਾਂ ਦੀ ਬੇਨਤੀ ਆਪਣੀ ਪ੍ਰਵਾਨ ਕਰਦੀਆਂ ਤੇ ਇਹਨਾਂ ਦਾ ਮੈਂ ساری ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ ਕੋਈ 10 ਰੁਪਏ ਮੇਰੇ ਡੇਕ ਜਨ ਉਹ ਵੀ ਨਹੀਂ ਕੋਈ ਦੇ ਸਕਦਾ ਇਹ ਬੜੀ ਧੰਨਵਾਦ ਕਰਨੀ ਜਿਹੜੇ ਮੇਰੀ ਮਾਇਆ ਮੈਨੂੰ ਵਾਪਸ ਕਿ ਸੋਭਾ ਕਰਾਂਗੇ ਜਿੱਨੇ ਜਿਤਰਾਂ ਭਾਜੀ ਮਖਤਾਰ ਦੀ ਕਰਦੇ ਇਹੋ ਜਿਹੇ ਇਨਸਾਨ ਦੁਨੀਆ ਤੇ ਅਜੇ ਵੀ ਹੈਗੇ ਜੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਹੈ ਜੀ ਹੋਈ ਹੈ ਇਹੋ ਜਿਹੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਈਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ ਉਹ ਵੀ ਦੁਨੀਆ ਦੇ ਉੱਤੇ ਹੈਗੇ ਨੇ ਤੇ ਇਸੇ ਕਰਕੇ ਜਿਹੜੀ ਦੁਨੀਆ ਅਟੱਲ ਕਾਇਮ ਆ ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਤੇ ਇਹਨਾਂ ਦਾ ਹਿਰਦੇ ਪਰਵਰਤਨ ਹੋਇਆ ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ ਤੇ ਪਰਿਵਾਰਕ ਸਬੰਧ ਨੇ ਇਹਨਾਂ ਨਾਲ ਜਾਣਦਾ ਹਾਂ ਗੁਰੂ ਘਰ ਦੀ ਸੇਵਾ ਕਰਦੇ ਨੇ ਵੇਖੋ ਗੁਰੂ ਰਾਮਦਾਸ ਜੀ ਨੇ ਐਸੀ ਵਿਧ ਬਣਾਈ ਕਿ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ ਪਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈਏ ਮੇਰੇ ਕੋਲ ਆਏ ਨੇ ਮੈਂ ਇਹਨਾਂ ਨੂੰ ਆਖਿਆ ਫੌਜੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ 5 ਰੁਪਏ ਨਹੀਂ ਮੋੜਦਾ ਇੱਥੋਂ ਤੱਕ ਕਿ ਲੋਕੀ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਨੇ ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤਸ਼ੀਲ ਲਸਾਇਲ ਕੈਂਪ ਕੀਤੀ ਹੈ ਇਹਦੀ ਜਿਹ ਉਦਾਹਰਣ ਕਿਧਰੇ ਨਹੀਂ ਮਿਲਦੀ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਤੇ ਖਾਸ ਕਰਕੇ ਮੇਰੀ ਭੈਣ ਜਿੰਨੂੰ ਕਿਸੇ ਆਡਾ ਇੱਕ ਮੁਖਤਾਰ ਸਿੰਘ ਆ ਰੇਲਵੇ ਸਟੇਸ਼ਨ ਤੋਂ ਉਹਨਾਂ ਦੇ ਇਹਨਾਂ ਦੇ ਬੱਚੇ ਦੇ ਇਲਾਜ ਵਾਸਤੇ ਇਹਨਾਂ ਦੇ ਬੱਚੇ ਦੀ ਲੱਤ ਦੀ ਹਾਲਤ ਬਹੁਤ ਗੰਭੀਰ ਆ ਗਲੀ ਹੋਈ ਐ ਸੁੰਡੀਆਂ ਪਈਆਂ ਹੋਈਆਂ ਨੇ ਉਹਨਾਂ ਨੇ ਇਹਨਾਂ ਨੂੰ ਉਸ ਦੇ ਇਲਾਜ ਵਾਸਤੇ ਮਦਦ ਕੀਤੀ ਸੀ ਮਾਇਆ ਦੀ ਬੇਕੋ ਪ੍ਰਮਾਤਮਾ ਨੇ ਜਿਸ ਬੰਦੇ ਨੇ ਸੇਵਾ ਕੀਤੀ ਉਹਦੀ ਲਗਨ ਸੀਗੀ ਜਿਸ ਬੰਦੇ ਨੇ ਈਮਾਨਤ ਮਿਲੀ ਉਹਦੀ ਵੀ ਲਗਨ ਸੀ ਤੇ ਤੀਸਰਾ ਸਾਡੇ ਮਨ ਦੇ ਵਿੱਚ ਪ੍ਰਮਾਤਮਾ ਨੇ ਪਤਾ ਨਹੀਂ ਕੀ ਵਾਸਾ ਕੀਤਾ ਅਸੀਂ ਬਿਨਾ ਸਮਾਂ ਬਰਤ ਕੀਤਾ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰ ਕੀਤਾ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਿੱਤੀ ਜਿਸ ਦਾ ਇਹ ਸਿੱਟਾ ਨਿਕਲਿਆ ਕਿ ਜਿਹਦੀ ਈਮਾਨਦਤ ਸੀ ਉਦੇ ਤੱਕ ਪਹੁੰਚ ਗਈ ਹੈ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬਹੁਤ ਤਗੜੀ ਤਾਕਤ ਆ ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਵਾਸਤੇ ਨਾ ਕਿ ਨੈਗਟਿਵ ਸੋਚ ਨੂੰ ਰੱਖ ਕੇ ਇਸ ਕਰਕੇ ਮੈਂ ਪੁੱਜੀ ਸਾਹਿਬ ਦਾ ਖਾਸ ਤੌਰ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਤੇ ਹੋਰ ਜਿਹੜੇ ਮੇਰੇ ਸਾਥੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਮੇਰੀ ਵੀਡੀਓ ਨੂੰ ਸ਼ੇਅਰ ਕੀਤਾ ਵਾ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਇਹ ਪ੍ਰਮਾਤਮਾ ਸਾਨੂੰ ਸਮਤ ਬਖਸ਼ਿਓ ਇਸੇ ਤਰ੍ਹਾਂ ਚੰਗੇ ਕਾਰਜਾਂ ਵਾਸਤੇ ਸਾਡੇ ਕੋਲ ਸੇਵਾ ਲੈਂਦੇ ਰਹੋ ਸਾਰੇ ਸੰਸਾਰ ਵਿੱਚ ਸੁਖ ਵਰਤਾਓ ਅਤੇ ਇਹਨਾਂ ਦੇ ਬੱਚੇ ਨੂੰ ਵੀ ਜਿਸ ਕੰਮ ਵਾਸਤੇ ਉਹ ਪੈਸੇ ਆਏ ਸਨ ਉਹਦਾ ਇਲਾਜ ਵੀ ਸਫਲਤਾਪੂਰਵ ਹੋਵੇ ਤੇ ਉਹ ਬੱਚਾ ਆਪਣੇ ਘਰ ਤੰਦਰੁਸਤ ਹੋ ਪਵੇ